ਲਓ ਜੀ, ਇਹ ਸਾਡੇ ਬਾਪੂ ਜੀ ਨੇ ਜੀ, ਤੇ ਇੱਧਰ ਸਾਡੇ ਵੱਡੇ ਭਾਜੀ ਨੇ। ਤੇ ਬਾਪੂ ਜੀ ਦੱਸਾਂਗੇ, ਸਾਡੇ ਤਾਂ ਹੈਗੇ ਨੇ, ਹੋਰ ਦੱਸਾਂਗੇ ਵੀ ਕਿਹਦੇ ਬਾਪੂ ਜੀ ਨੇ। ਇਹ ਇਧਰੋਂ ਕਿਵੇਂ ਝੋਟਿਆ? ਠੀਕ ਹੈ, ਅੱਛਾ ਜੀ, ਠੀਕ ਹੈ ਜੀ। ਇਹ ਹੁਣ ਦੱਸਦੇ ਆ ਜੀ। ਬਾਈ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇਹ ਲਓ ਜੀ, ਆਹ ਬਾਈ ਦੇ ਫਾਦਰ ਸਾਹਿਬ ਨੇ ਜੀ, ਨਿਰਵੈਰ ਪੰਨੂ ਸਾਹਿਬ। ਬਾਈ ਦੇ ਘਰੇ ਆਏ ਆ ਤੇ ਬਹੁਤ ਸੇਵਾ ਪਾਣੀ ਕੀਤਾ ਬਾਈ ਨੇ। ਬਹੁਤ thank you ਨਿਰਵੈਰ ਬਾਈ, ਬਹੁਤ thank you, thank you ਬਾਈ। ਤੇ ਬਾਈ ਜੀ ਸਾਡੇ, ਬਾਈ ਜੀ ਸਾਡੇ, ਬਾਈ ਜੀ ਸਾਡੇ ਕੁੰਡੀਆਂ ਮੁੱਛਾਂ ਵਾਲੇ। ਆਹ ਕੌਣ ਬੈਠਾ ਹੈ? ਆਹ ਕੌਣ ਬੈਠਾ ਹੈ? ਬਾਪੂ ਜੀ, ਪ੍ਰਮਾਤਮਾ ਤੁਹਾਨੂੰ ਬਹੁਤ ਲੰਮੀਆਂ ਉਮਰਾਂ ਦੇਵੇ, ਤੰਦਰੁਸਤ ਰੱਖੇ ਜੀ ਤੁਹਾਨੂੰ। ਬਹੁਤ thank you ਬਾਪੂ ਜੀ, ਬਹੁਤ thank.